ਰੈਡੀ। ਤੇਰੀ ਖੋ ਗਈ ਆ, ਦੁਨੀਆ ਤੋਂ ਨਫ਼ਰਤ ਹੋ ਗਈ ਆ, ਰੂਹ ਹੋਰ ਕਿਤੇ ਹੀ ਖੋ ਗਈ ਆ। ਚੇਤੇ ਕਰਕੇ ਰੋਣਾ ਮਗਰੋਂ ਹੱਸਣਾ ਚੰਗਾ ਲੱਗਦਾ ਏ। ਪਤਾ ਨੀ ਕਿਉਂ ਕਬਰਾਂ ਵਿੱਚ ਆ ਕੇ ਨੱਚਣਾ ਚੰਗਾ ਲੱਗਦਾ ਏ। ਪਤਾ ਨੀ ਕਿਉਂ ਕਬਰਾਂ ਵਿੱਚ ਆ ਕੇ ਨੱਚਣਾ ਚੰਗਾ ਲੱਗਦਾ ਏ। ਪਤਾ ਨੀ ਕਿਉਂ ਕਬਰਾਂ ਵਿੱਚ ਬਹਿ ਕੇ ਨੱਚਣਾ ਚੰਗਾ ਲੱਗਦਾ ਏ।
ਇੱਕ ਗੱਲ ਦੱਸੀ ਗੁੜੀਆ, ਮੰਜੂ ਨੂੰ ਜਾਣਦੀ ਹੈ? ਮੰਜੂ ਤੇਰੇ ਹੀ ਸਹੇਲੀ ਹੈ, ਹੈਗੀ ਹੈ? ਪੱਕੀ ਗੱਲ ਹੈ? ਜੇ ਤਾਂ ਹੈਗੀ ਹੈ ਫਿਰ ਤਾਂ ਨੌਕਰੀ ਮਿਲੂਗੀ, ਜੇ ਨਹੀਂ ਗੀ ਤਾਂ ਫਿਰ ਨਹੀਂ ਮਿਲਣੀ। ਪੱਕੀ ਗੱਲ ਹੈ? ਕਿਤੇ ਡਰਦੀ ਨਾ ਕਿ ਜੇ ਬਾਬੇ ਨੇ ਨੌਕਰੀ ਨਹੀਂ ਲਵਾਉਣੀ। ਨਹੀਂ ਭੈਣੇ, ਨੌਕਰੀ ਲੱਗੇਗੀ। ਜੇ ਗੱਲ ਸੱਚੀ ਹੈ ਤਾਂ ਹਾਂ ਕਰਨੀ, ਮੈਂ ਨਿਸ਼ਾਨੀ ਹੋਰ ਲਵਾਂ। ਹੈਗੀ ਹੈ? ਲੈ ਫਿਰ ਤੇਰਾ ਮੇਰਾ ਵਾਅਦਾ, 12ਵੀਂ ਕੰਪਲੀਟ ਤੇ ਨੌਕਰੀ ਪੱਕੀ। ਠੀਕ ਹੈ? ਐਸੇ ਸਮੈਸਟਰ ਚ 12ਵੀਂ ਕੰਪਲੀਟ ਹੋ ਜੂਗੀ ਤੇਰੀ ਤੇ ਨੌਕਰੀ ਮਿਲ ਜੂਗੀ। ਚੌਥੇ ਮਹੀਨੇ ਮਾਰਚ ਤੀਜਾ ਮਹੀਨਾ ਕੰਪਲੀਟ ਹੋਊਗੀ ਤੇਰੀ 12ਵੀਂ, ਹਨਾ? ਤੇ ਅਗਸਤ ਮਹੀਨੇ ਚ ਤੈਨੂੰ ਨੌਕਰੀ ਮਿਲ ਜੂਗੀ।
ਆਓ ਧੰਨ ਬਾਬਾ।
ਠੀਕ ਹੈ? ਪਰ ਇੱਕ ਕੰਮ ਤੈਨੂੰ ਵੀ ਕਰਨਾ ਪਊਗਾ, ਤਨਖਾਹ ਦੇ ਕੇ ਜਾਣੀ ਪਊਗੀ ਮੈਨੂੰ। ਨਹੀਂ, ਮੈਂ ਨਹੀਂ ਲੈਣੀ ਭੈਣੇ। ਕੀ ਕਰਨਾ? ਜਦੋਂ ਵੀ ਮਾਲਕ ਤੇਰੀ ਸੁਣੇ, ਨੌ ਕੰਨਿਆਂ ਨੂੰ ਕੱਪੜੇ ਬਣਾ ਕੇ ਦੇਣੇ ਆ ਜ਼ਰੂਰਤਮੰਦ ਨੂੰ, ਮੈਂ ਕੁਛ ਨਹੀਂ ਲੈਣਾ। ਠੀਕ ਹੈ? ਬਹਿ ਜਾ, ਬਾਬੇ ਨੂੰ ਫਰਿਆਦ ਲਾ ਕੇ ਕਹਿ ਅਗਲੀ ਗੱਲ ਕਰ।
ਆ ਵੀ ਨਾ ਜੋਗੇ ਜੜੀ ਦੇ ਥੱਲੇ ਵੱਜੀਆਂ ਨੇ, ਆਓ ਮੁੰਦਰਾ ਉਲਾਰੇ ਲੈਂਦੀਆਂ ਓ ਜੀ, ਮੁੰਦਰਾ ਉਲਾਰੇ ਲੈਂਦੀਆਂ ਓ ਜੀ, ਮੁੰਦਰਾ ਉਲਾਰੇ ਲੈਂਦੀਆਂ ਓ ਜੀ।
ਇੱਕ ਗੱਲ ਦੱਸੀ ਭੈਣੇ, ਗੁੱਡੀਆ ਤੇਰੀ ਆਈ ਨਹੀਂ, ਨਹੀਂ ਮੈਂ ਉਹਨੂੰ ਨਿਸ਼ਾਨੀ ਪੁੱਛਦਾ, ਹੁਣ ਤੈਨੂੰ ਤਾਂ ਗੱਲ ਦਾ ਉਹਦੇ ਬਾਰੇ ਜ਼ਿਆਦਾ ਪਤਾ ਵੀ ਨਹੀਂ ਹੋਣਾ ਹਨਾ। ਇੱਕ ਛੋਟੀ ਜਿਹੀ ਮੈਂ ਕੁੜੀ ਬਾਰੇ ਗੱਲ ਪੁੱਛਾਂ ਤਾਂ ਦੱਸੇਂਗੀ ਭੈਣੇ? ਕੁੜੀ ਦਾ ਥੋੜਾ ਜਿਹਾ ਸੁਭਾਅ ਗਰਮ ਹੈ ਹੈਗਾ, ਠੀਕ ਹੈ। ਤੇ ਰਾਣੀ ਰਾਣੀ ਕਿਹਨੂੰ ਕਹਿੰਦੇ ਹੋ ਤੁਸੀਂ? ਰਾਣੀ ਇਹ ਦਾਦੀ ਲੱਗਦੇ ਹੋ ਆ, ਫਿਰ ਆਪਾਂ ਇਹ ਕੁੜੀ ਨੂੰ ਵੀ ਨੌਕਰੀ ਲਵਾਤਾ। ਕਹੇ ਅਗਲੀ ਗੱਲ ਬਾਬਾ।
ਆਈ ਆਇਓ ਆ ਚਿੱਟਾ ਜਿਹਾ ਚਾਦਰਾ ਤਾਣ ਕੇ ਸੌ ਗਿਆ, ਵਿੱਚ ਅਮਲੇ ਦੇ ਸੁੱਤਾ ਨਹੀਂ ਜਾਗਦਾ ਵੇ। ਉਹ ਸੁੱਤਾ ਜਾਗ ਫਕੀਰਾ ਪਕੜਾ ਜਾ ਓ ਸਾਈ, ਸੁੱਤਾ ਜਾਗ ਫਕੀਰਾ ਪਕੜਾ ਜਾ ਓ ਸਾਈ, ਸੁੱਤਾ ਜਾਗ ਫਕੀਰਾ ਪਕੜਾ ਜਾ ਓ ਸਾਈ। ਆ ਵੱਜ ਗਈ ਵੀਣ ਬਜ਼ੁਰਗਾ ਨਾ ਗੁੱਜੇ ਰਹਿਣਾ, ਸ਼ੇਰਾਂ ਦੇ ਧੱਫੇ ਬਾਵਲਾ ਕਿੱਧਰ ਕਲ ਸਹਿਣ ਨਾ ਆਵੇ। ਉਹ ਯੁਗ ਯੁਗ ਵਸੇ ਕੋਟਲਾ ਪਕੜਾ ਜਾ ਓ ਸਾਈ, ਲਾਉਣਾ ਗੈਬ ਨਿਸ਼ਾਨੇ ਪਕੜਾ ਜਾ ਓ ਸਾਈ। ਆਏ
ਇੱਕ ਗੱਲ ਦੱਸੀ ਭੈਣੇ, ਇਹ ਕੁੜੀ ਰਾਜਸਥਾਨ ਪੁਲਿਸ 'ਚ ਹੀ ਲੱਗੂਗੀ, ਇੱਛਾ ਇਹੀ ਹੈ ਇਹਦੀ ਰਾਜਸਥਾਨ ਪੁਲਿਸ ਦੀ। ਤਾੜੀ ਮਾਰਦੇ ਮੇਰੇ ਗੁਰੂ ਦੇ ਨਾਂ ਦੀ। ਬਹਿ ਜਾ ਟੇਕ ਕੇ ਮੱਥਾ ਭੈਣੇ, ਗਾਉਣ ਵਾਲੇ ਨੂੰ ਮੱਥਾ ਟੇਕ ਦੇ। ਸਿੱਕੇ ਸਹੀ ਕਰੀ ਲੈ ਆਜੋ ਭਾਈ ਜੀ ਨੇ ਫਲ ਪਵਾਉਣੇ, ਅੱਗੇ ਆਜੋ। ਇਹ ਤੋਂ ਬਾਅਦ ਸਲਾਮ ਕਰ। ਜਾਗੋ ਜਾਗੋ।
ਆਓ ਜਾਗੋ ਜਾਗੋ ਲੱਖਾਂ ਦੇ ਦਾਤਿਆ ਐਸ ਵੇਲੇ ਆਪ ਜੀ, ਜਾਗੋ ਜਾਗੋ ਲੱਖਾਂ ਦੇ ਦਾਤਿਆ ਐਸ ਵੇਲੇ ਆਪ ਜੀ।
ਆਓ ਪੀਰ ਲੱਖਾਂ ਦੇ ਦਾਤਿਆ, ਤੇਰਾ ਮੱਕੇ ਵਿੱਚ ਮਕਾਨ ਜੀ। ਓ ਰੱਖਦਾ ਗਊਆਂ ਲਵੇਰੀਆਂ, ਦਾਤਾ ਮੋਤੀ ਕਰਨਾ ਦਾਨ ਜੀ। ਓ ਜਾਗੋ ਜਾਗੋ ਲੱਖਾਂ ਦੇ ਦਾਤਿਆ, ਐਸ ਵੇਲੇ ਆਪ ਜੀ। ਜਾਗੋ ਜਾਗੋ ਲੱਖਾਂ ਦੇ ਦਾਤਿਆ, ਐਸ ਵੇਲੇ ਆਪ ਜੀ। ਤੈਨੂੰ ਦਾਨੀ ਜੱਟੀ ਨੇ ਸੇਮਿਆ, ਮੋਇਆ ਜਿਵਾਇਆ ਲਾਲ ਜੀ। ਜਾਗੋ ਜਾਗੋ ਲੱਖਾਂ ਦੇ ਦਾਤਿਆ, ਐਸ ਵੇਲੇ ਆਪ ਜੀ। ਜਾਗੋ ਜਾਗੋ ਲੱਖਾਂ ਦੇ ਦਾਤਿਆ, ਐਸ ਵੇਲੇ ਆਪ ਜੀ। ਤੈਨੂੰ ਛੱਲੇ ਮਰਾਸੀ ਸੇਵਿਆ, ਪਿਲਾ ਲਵਾਇਆ ਵਾਗ ਜੀ। ਜਾਗੋ ਜਾਗੋ ਲੱਖਾਂ ਦੇ ਦਾਤਿਆ, ਐਸ ਵੇਲੇ ਆਪ ਜੀ। ਜਾਗੋ ਜਾਗੋ ਲੱਖਾਂ ਦੇ ਦਾਤਿਆ, ਐਸ ਵੇਲੇ ਆਪ ਜੀ।
ਤੈਨੂੰ ਜਲ ਵਾਲੀ ਮਛਲੀ ਨੇ ਝਾੜਿਆ, ਸਿਰ ਤੋਂ ਲਵਾਇਆ ਉਹਦੇ ਜਾਲ ਜੀ। ਜਗੋ ਜਗੋ ਲੱਖਾਂ ਦੇ ਦਾਤਿਆ ਐਸ ਵੇਲੇ ਆਪ ਜੀ। ਜਗੋ ਜਗੋ ਲੱਖਾਂ ਦੇ ਦਾਤਿਆ ਐਸ ਵੇਲੇ ਆਪ ਜੀ। ਤੈਨੂੰ ਵਨ ਵਾਲੀ ਹਰਨੀ ਨੇ ਝਾਲਿਆ, ਬੇੜਾ ਲਾਉਣਾ ਪਾਰ ਜੀ। ਜਗੋ ਜਗੋ ਲੱਖਾਂ ਦੇ ਦਾਤਿਆ ਐਸ ਵੇਲੇ ਆਪ ਜੀ। ਜਗੋ ਜਗੋ ਲੱਖਾਂ ਦੇ ਦਾਤਿਆ ਐਸ ਵੇਲੇ ਆਪ ਜੀ।
ਬੋਲ ਸੰਗਤੇ ਸੱਚੇ ਦਰਬਾਰ ਦੀ, ਬੋਲ ਬਾਬੇ ਭੈਰੋ ਛੜੀਏ ਦੀ, ਬੋਲ ਲੱਖਾਂ ਦੇ ਦਾਤੇ ਦੀ, ਬੋਲ ਮਲੇਰ ਦੇ ਬਾਦਸ਼ਾਹ ਦੀ, ਬੋਲ ਗੌਸ ਪਾਕ 11ਵੀਂ ਸਰਕਾਰ ਦੀ, ਬੋਲ ਖਵਾਜਾ ਸਾਹਿਬ ਦੀ, ਬੋਲ ਖਾਨ ਢੋਡੇ ਵੀਰ ਦੀ, ਬੋਲ ਬਾਬੇ ਸੱਜਦ ਪੀਰ ਦੀ। ਹਾਂ, ਬੋਲ ਜਕਾਰਾ ਗੱਜ ਵੱਜ ਕੇ 41 ਮਲੰਗਾਂ ਦਾ। ਹਾਂ, ਕਹਿੰਦਾ ਸੇਵਾਦਾਰਾ ਭਾਈ ਜਾਂ ਅੱਜ ਦੀ ਘੜੀ ਅੱਜ ਦਾ ਟਾਈਮ ਯਾਦ ਰੱਖਿਓ ਜੇ। ਮੇਰਾ ਮਾਲਕ ਕਹਿੰਦਾ ਓਏ ਜਾ, ਕਹਿੰਦਾ ਪੁੱਤ ਦੀ ਆਸ ਮੁਰਾਦ ਪੂਰੀ ਕਰਕੇ ਛੱਡੂਗਾ, ਪਰ ਸ਼ੇਰਾ ਨੇਮ ਰੱਖਣਾ ਪਊਗਾ। ਕੱਲ ਦੇ ਦਿਨ ਤੋਂ ਦਾਰੂ ਬੰਦ ਤੇ ਬਾਬੇ ਖੇਤਪਾਲ ਦਾ ਹੋ ਕੇ ਰਹਿਣਾ ਪਊਗਾ। ਤੇਲ ਪਾਉਣਾ ਨਹੀਂ ਛੱਡਣਾ ਬਾਬੇ ਦੇ, ਤੇ ਜੇ ਬੂਟਾ ਨਾ ਲਾਵੇ ਮੈਂ ਨਿੱਕੇ ਸਾਧ ਦਾ ਪੁੱਤ ਕਮਾਉਣਾ ਛੱਡ ਦੂੰ। ਨੇਮ ਨਹੀਂ ਤੋੜਨਾ, ਦਾਰੂ ਮੂੰਹ ਤੇ ਨਹੀਂ ਧਰਨੀ, ਯਾਦ ਰੱਖੀ ਗੱਲ। ਬਾਬੇ ਦਾ ਹੋ ਕੇ ਰਹਿਣਾ, ਠੀਕ ਹੈ। ਇੱਕ ਭਾਈ ਪਿੰਡ ਦੀ ਗੱਲ ਹੈ, ਵੈਸੇ ਮੈਂ ਕਰਦਾ ਨਹੀਂ ਹੁੰਦਾ ਪਰ ਕਰੂੰਗਾ।
ਜਿਹੜਾ ਧੂਣਾ ਰਮਦਾ ਸੀ ਨਾ ਤੁਹਾਡੇ ਘਰੇ, ਇਹਨੂੰ ਸਿੰਪਲ ਸਧਾਰਨ ਕਰਕੇ ਛੱਡ ਦਿਓ, ਸਮਝ ਆ ਗਈ? ਤੇ ਮਾਲਕ ਹਰ ਇੱਛਾ ਪੂਰੀ ਕਰੂਗਾ। ਟੇਕ ਕੇ ਮੱਥਾ, ਠੀਕ ਹੈ, ਸਾਜੀਆਂ ਨੂੰ ਟੇਕਦੇ ਮੱਥਾ, ਤੇ ਸਾਰੀ ਸੰਗਤ ਭਾਈ ਫਰਿਆਦ ਲਾਓ ਵੀ ਇਹਨਾਂ ਦੀ ਝੋਲੀ ਭਰੇ ਮਾਲਕ ਪੁੱਤ ਨਾ ਦੋਨਾਂ ਘਰਾਂ। ਲੈ ਵੀ ਸੇਵਾਦਾਰਾ ਭਾਈ, ਹੁਣ ਤੇਰੇ ਤੇ ਆ ਗਈ ਗੱਲ। ਮਾਲਕ ਪੁੱਤ ਦੇਊਗਾ। ਲੋਕਾਂ ਦੀਆਂ ਕਹਿਣ ਦੀਆਂ ਗੱਲਾਂ, ਕੁੱਖ ਵੱਜੀ ਇਹ ਆ ਉਹ ਆ, ਕੁਛ ਨਹੀਂਗਾ। ਮੇਰਾ ਫਕੀਰ ਜੇ ਸੱਚ ਤੇ ਖਰਾ ਉਤਰਿਆ ਤਾਂ ਤੇਰੇ ਘਰੇ ਵਾਸ ਕਰੂਗਾ। ਤੇਰਾ ਮੇਰਾ ਵਾਅਦਾ ਜੇ ਜੰਮਦੇ ਦੇ ਸਿਰ ਤੇ ਜੱਟਾ ਨਾ ਮਿਲਣਾ ਤੇ ਸਾਧ ਦਾ ਪੁੱਤ ਨਾ ਮਿਲਣਾ। ਠੀਕ ਹੈ ਫਕੀਰ, ਬਸ ਮੇਰੇ ਪੈਰੀ ਉਧਰ ਜਾ ਜਾ ਬੇਟਾ, ਫਕੀਰ ਦਾ ਹੋ ਕੇ ਰਹਿਣਾ। ਠੀਕ ਹੈ, ਜਦੋਂ ਮਾਲਕ ਨੇ ਮੁਰਾਦ ਪੂਰੀ ਕਰਤੀ, ਆਸ ਪੂਰੀ ਕਰਤੀ, ਸਮਝ ਆ ਗਈ? ਮਾਲਕ ਕਹਿੰਦਾ ਬਾਂਹ ਫੜ ਕੇ ਛੱਡੂੰਗਾ, ਕਹਿੰਦਾ ਅੱਜ ਵੀ ਫੜੀ ਹੈ ਤੇ ਕੱਲ ਵੀ ਫੜੂੰਗਾ, ਸਾਧ ਤੇਰੇ ਨਾਲ ਰਹਿੰਦਾ, ਇਹ ਨਹੀਂ ਗੱਲ ਨਹੀਂ ਰਹਿੰਦਾ। ਸਮਝ ਆ ਗਈ? ਦੇਸੀ ਘਿਓ ਦੀ ਦੇਗ ਸਾਧ ਲੈਂਦਾ, ਸਾਧ ਦੀ ਮੁੱਢ ਦੀ ਨਿਸ਼ਾਨੀ ਹੈ ਦੇਸੀ ਘਿਓ ਦੀ ਦੇਗ, ਹਨਾ? ਦਿੰਦੇ ਰਹੇ ਹੋ ਨਾ? ਹਾਂ। ਤੇ ਕਹਿੰਦਾ ਚਾਦਰ ਕੁੜਤਾ ਲੈਂਦਾ ਸੀ ਇਹ ਸਾਧ, ਦਿੱਤਾ ਕਦੇ? ਹਾਂ, ਵੈਸੇ ਦੇ ਦਿੰਦਾ ਸੀ, ਪਰ ਰੋਟੀ ਵਾਲਾ ਤੇਰਾ ਚਾਦਰ ਕੁੜਤਾ ਬੰਨਦਾ ਹੀ ਬੰਨਦਾ ਸੀ। ਪਰ ਇਹ ਸਾਧ ਵੀ ਚਾਦਰ ਕੁੜਤਾ ਬੰਨਦਾ, ਇਹਦੇ ਹੱਥ 'ਚ ਕੜੇ ਐ, ਇਹ ਕੋਈ ਅੱਜ ਦੇ ਕੜੇ ਨਹੀਂ ਜਿਹੜੇ ਆ ਆਪਣੇ ਪਾਏ ਐ, ਇਹ ਵੱਡੇ ਕੜੇ ਆ ਦੂਜੇ, ਇੱਥੋਂ ਤੱਕ ਕੜੇ ਪਾਏ ਆ ਸਾਧ ਦੇ। ਤੇ ਸਾਧ ਬੜਾ ਕਰੜਾਈ ਵਾਲਾ ਹੈ, ਹਕਾਰਿਆ ਸਾਧ ਜਿਹਨੂੰ ਆਪਾਂ ਕਹਿੰਦੇ ਨੇ ਗੁੱਸੇਖੋਰ ਸਾਧ ਹੈ, ਉਹ ਸਾਧ ਹੈ ਕਾਲਕਾ ਦੀ ਚੋਟ ਮਿਲਾ ਕੇ ਤੁਰਦਾ ਸਾਧ, ਇਹੀ ਸਾਧ ਹੈ। ਇੱਕ ਮੁਰਗਾ ਇਸ ਸਾਧ ਦੇ ਨਾਂ ਦਾ ਛੱਡਦੇ ਤੇਰੇ ਪਰਿਵਾਰ ਚ ਅੱਜ ਤੱਕ ਕਿਸੇ ਨੇ ਨਹੀਂ ਛੱਡਿਆ, ਅੱਜ ਤੱਕ ਹੀ ਨਹੀਂ ਛੱਡਿਆ ਕਿਸੇ ਨੇ। ਲਾਲ ਰੰਗ ਦਾ ਮੁਰਗਾ ਇਹ ਸਾਧ ਲੈਂਦਾ, ਵੱਢ ਕੇ ਨਹੀਂ, ਅਮਰ ਸ਼ੌਂਕੀਆ ਤੋਰ। ਉਹ ਤਾਂ ਤੁਸੀਂ ਮਾਤਾ ਦਾ ਦਿੰਨੇ ਹੋ, ਪਰ ਇਹ ਸਾਧ ਦਾ ਕਦੇ ਧੂਣਾ ਰਮਾਇਆ? ਸਾਧ ਦਾ ਰਮਾਇਆ? ਚੌਰਸ ਧੂਣਾ ਲਾਇਆ ਹਨਾ, ਇੱਕ ਤਰਸ਼ੂਲ ਦੇ ਇੱਕ ਚਿਮਟਾ ਲਾਇਆ, ਇਹੀ ਧੂਣਾ ਬਾਬੇ ਦੀਆਂ ਖੜਾਵਾਂ ਪਈਆਂ ਧੂਣੇ ਤੇ, ਕਰਮੰਡਲ ਰੱਖਿਆ ਬਾਬੇ ਦਾ, ਖੂੰਡਾ ਪਿਆ ਪਿਆ, ਪਰ ਇਸ ਧੂਣੇ 'ਚ ਨੌ ਨਾਥਾਂ ਦਾ ਸਮਾਨ ਲਾਇਆ ਨਹੀਂ ਲਾਇਆ? ਹਾਂ, ਨਹੀਂ ਲਾਇਆ ਵੀਰ। ਮੈਂ ਤੈਨੂੰ ਕਹਿਣਾ, ਜੇ ਨਾਥਾਂ ਦਾ ਸਮਾਨ ਲਾਇਆ ਹੁੰਦਾ ਨਾ ਤੇ ਸਾਧ ਤੇਰੇ ਕੋਲੇ ਨਹੀਂ ਆਉਂਦਾ ਸੀ, ਤੇਰੇ ਭਾਈ ਕੋਲੇ ਰਹਿੰਦਾ।
ਹਾਂ, ਤੇ ਘਰ ਬਾਰ ਛੱਡ ਕੇ ਕੌਣ ਗਿਆ? ਤੇਰਾ ਹੀ ਛੁੱਟਿਆ ਵੀਰ, ਮੇਰੇ ਨਾਲ ਤੇਰੀ ਕੋਈ ਗੱਲ ਨਹੀਂ ਹੋਈ। ਮੇਰੇ ਚੇਲੇ ਨੇ ਪੁੱਛ ਕੱਢੀ ਹੈ, ਮੈਂ ਪੁੱਛ ਤਾਂ ਨਹੀਂ ਕੱਢਣੀ ਉਹ, ਪਰ ਤੇਰੇ ਨਾਲ ਤੇਰਾ ਸਾਧ ਇਸ ਟਾਈਮ ਮੇਰੇ ਨਾਲ ਗੱਲ ਕਰਦਾ ਤੇ ਮੈਂ ਤੈਨੂੰ ਸੁਣਾਈ ਜਾਣਾ। ਬਸ ਇੱਕ ਸਰਵਣ ਸਿੰਘ ਨਾਂ ਦਾ ਬੰਦਾ ਹੈ, ਸਮਝ ਆ ਗਈ? ਜਿੱਥੇ ਟੋਟ ਵੱਜਦੀ ਹੈ, ਜਿੱਥੇ ਗੱਲ ਖੜਦੀ ਹੈ, ਹੈਂ? ਇਹ ਦੇਖੋ ਤੁਸੀਂ, ਹੁਣ ਮੈਂ ਨਹੀਂ ਕਹਿੰਦਾ, ਸਰਵਣ ਸਿੰਘ ਇਹਦਾ ਨਾਮ ਹੈ, ਬੰਦਾ ਬੜਾ ਵਧੀਆ ਤੇ ਇਸ ਟਾਈਮ ਤੇਰੀ ਜੱਦੀ ਪੁਸ਼ਤੀ ਸੇਵਾ ਚ ਸਰਵਣ ਸਿੰਘ ਹੈ। ਤੁਹਾਡੇ ਪਰਿਵਾਰ ਦੇ ਵਿੱਚ ਚੱਲਦਾ, ਤੇਰੇ ਭਾਈ ਕੋਲ ਵੀ ਸੀ ਤੇ ਤੈਨੂੰ ਵੀ ਛਾਂਟ ਮਾਰ ਕੇ ਪਿੱਛੇ ਹੋ ਜਾਂਦਾ। ਇਹ ਗੱਦੀ ਵਾਲਾ ਬਜ਼ੁਰਗ ਹੈ। ਆਮ ਤੈਨੂੰ ਪਤਾ ਵੀ ਤੀਜੀ ਪੀੜ੍ਹੀ ਦੀ ਗੱਦੀ ਹੈ, ਪਰ ਆਮ ਜਿਹੜੀ ਗੱਦੀ ਹੈ, ਜਿਹੜੀ ਮੁੱਢ ਹੈ ਨਾ, ਉਹ ਸ਼ੇਰਾ ਪੰਜਵੀਂ ਪੀੜ੍ਹੀ ਦਾ ਮੁੱਢ ਹੈ, ਬਾਬਾ ਸਰਵਣ ਸਿੰਘ। ਹਾਂ, ਤੇ ਨਾਮ ਲੈ ਕੇ ਪੈ ਜੀ ਜਾ ਕੇ ਰਾਤ ਨੂੰ, ਜੇ ਸਰਵਣ ਸਿੰਘ ਸਰਾਣੇ ਨਾ ਆਵੇ ਤਾਂ ਤੂੰ ਕਹਿ ਦੀ ਪ੍ਰੇਤ ਹੀ ਸੀਗਾ, ਕੋਈ ਬਾਬਾ ਬੁੱਬਾ ਹੈ ਨਹੀਂ ਸੀ ਇਹਦੇ ਕੋਲ।
ਲਿਓ ਤੁਰਪੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰ ਲਿਓ ਤੁਰਪੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰ ਲਿਓ ਤੁਰਪੀ ਜੋੜੀ ਨਾਥਾਂ ਦੀ। ਓ ਬੱਲੇ ਬੱਲੇ ਬਾਬਲਾ ਤੇਰੇ ਪੈਂਦੇ ਹੋਲ ਕਾਲਜੇ ਵੇਲੇ, ਓ ਬੱਲੇ ਬੱਲੇ ਬਾਬਲਾ ਤੇਰੇ ਪੈਂਦੇ ਹੋਲ ਕਾਲਜੇ ਵੇਲੇ। ਨਾਥਾਂ ਦੀ ਗੋਰ ਲਿਓ ਤੁਰਪੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰ ਲਿਓ ਤੁਰਪੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰ ਲਿਓ ਤੁਰਪੀ ਜੋੜੀ ਆਓ ਨਾਥਾਂ ਦੀ। ਤੇਰੀ ਬੋਲ ਵਾਰ ਦੀ ਗੇੜੇ ਆਇਆ ਹੋ ਬੱਚੇ ਨੇੜੇ, ਉਹ ਤੇਰੀ ਬੋਲ ਵਾਰ ਦੀ ਗੇੜੇ ਆਇਆ ਬੱਚੇ ਦੇ ਨੇੜੇ। ਓਲਕ ਓਲਕ ਕਰਦੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰਖ ਲਿਓ ਤੁਰਪੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰਖ ਲਿਓ ਤੁਰਪੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰਖ ਲਿਓ ਤੁਰਪੀ ਜੋੜੀ ਨਾਥਾਂ ਦੀ। ਓ ਬੱਲੇ ਬੱਲੇ ਫਕੀਰਾ ਤੇਰੇ ਆਇਆ ਮਾਰ ਜੋਗ ਦੇ ਗੇੜੇ। ਬੱਲੇ ਬੱਲੇ ਫਕੀਰਾ ਤੇਰੇ ਆਇਆ ਮਾਰ ਜੋਗ ਦੇ ਗੇੜੇ। ਔਲਕ ਔਲਕ ਕਰਦੀ ਜੋੜੀ ਨਾਥਾਂ ਦੀ, ਨਾਥਾਂ ਦੀ। ਓ ਗੋਰਖ ਲਿਓ ਤੁਰਪੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰਖ ਲਿਓ ਤੁਰਪੀ ਜੋੜੀ ਨਾਥਾਂ ਦੀ, ਨਾਥਾਂ ਦੀ ਗੋਰਖ ਲਿਓ ਤੁਰਪੀ ਜੋੜੀ ਨਾਥਾਂ ਦੀ। ਉਹ ਗੱਦੀ ਉੱਤੇ ਆਇਆ ਨਾਥਾ ਧੰਨਵਾਦ ਆ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾਇਆ ਵੇੜਾ। ਔਲਕ ਔਲਕ ਕਰਦੀ ਜੋੜੀ ਨਾਥਾਂ ਦੀ, ਗੋਰਖ ਲਿਓ ਤੁਰਪੀ ਜੋੜੀ ਨਾਥਾਂ ਦੀ, ਗੋਰਖ ਲਿਓ ਤੁਰਪੀ ਜੋੜੀ ਨਾਥਾਂ ਦੀ। ਆਏ ਕਲਾਲਾ।